ਦੋਸਤੋ, ਅੱਜ ਦੀਆਂ ਦੋ ਵੱਡੀਆਂ ਖਬਰਾਂ ਨੇ ਜਿਨ੍ਹਾਂ ਦੀ ਬਹੁਤ ਹੀ ਜ਼ਿਆਦਾ ਚਰਚਾ ਛਿੜੀ ਹੋਈ ਹੈ, ਜਿੱਥੇ ਕਿ ਦੋ ਐਸੀਆਂ ਘਟਨਾਵਾਂ ਵਾਪਰਦੀਆਂ ਨੇ ਕਿ ਵਿਅਕਤੀਆਂ ਨੂੰ ਗੋਲੀਆਂ ਦੇ ਨਾਲ ਮਾਰਿਆ ਜਾਂਦਾ ਹੈ। ਪਹਿਲੀ ਵੱਡੀ ਖਬਰ ਅੱਜ ਪੰਜਾਬ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਘਰ ਵੜ ਕੇ ਹਮਲਾ ਕਰ ਦਿੱਤਾ ਜਾਂਦਾ ਹੈ, ਗੋਲੀਆਂ ਦੀ ਬਰਸਾਤ ਕਰ ਦਿੱਤੀ ਜਾਂਦੀ ਹੈ ਤੇ ਉੱਥੇ ਤੁਰੰਤ ਹੀ ਮੌਕੇ ਤੇ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਤੇ ਦੂਜੀ ਖਬਰ, ਵੱਡੀ ਖਬਰ ਅੱਜ ਪਾਕਿਸਤਾਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ 7 ਵਿਅਕਤੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤੁਰੰਤ ਹੀ ਉਹਨਾਂ ਨੂੰ ਬੱਸ ਦੇ ਵਿੱਚੋਂ ਉਤਾਰਿਆ ਜਾਂਦਾ ਹੈ ਤੇ ਭਾਰਤੀ ਦੇਖ ਕੇ ਉਹਨਾਂ ਤੇ ਗੋਲੀਆਂ ਮਾਰੀਆਂ ਜਾਂਦੀਆਂ ਨੇ ਤੇ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਦੋਸਤੋ, ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਟੀਵੀ ਦੇ ਨਾਲ, Dr. Bakhshish Azad ਜੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ, ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ, ਅੱਜ ਜਿੱਥੇ ਦੋ ਘਟਨਾਵਾਂ ਵਾਪਰੀਆਂ ਨੇ, ਪਹਿਲੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਕਿ ਦੋ ਅਣਪਛਾਤੇ ਵਿਅਕਤੀ ਜੋ ਨੇ ਉਹ ਘਰ ਪਹੁੰਚਦੇ ਨੇ ਤੇ ਘਰ ਪਹੁੰਚਣ ਦੇ ਦੌਰਾਨ ਹੀ ਫਾਇਰਿੰਗ ਕਰ ਦਿੱਤੀ ਜਾਂਦੀ ਹੈ, ਹਮਲਾ ਕਰ ਦਿੱਤਾ ਜਾਂਦਾ ਹੈ ਤੇ ਮੌਕੇ ਤੇ ਹੀ ਉੱਥੇ ਉਹਨਾਂ ਦੇ ਸੀਰੀ ਦੀ ਮੌਤ ਹੋ ਜਾਂਦੀ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਅਸਲ ਵਿੱਚ ਇਹ ਜੋ ਮਾਮਲਾ ਹੈ ਉਹ ਕਿੱਥੋਂ ਸਾਹਮਣੇ ਆ ਰਿਹਾ ਹੈ, ਕਦੋਂ ਵਾਪਰਦਾ ਹੈ ਤੇ ਕਿਵੇਂ ਵਾਪਰਦਾ ਹੈ। ਦੋਸਤੋ, ਅੱਜ ਜੋ ਇਹ ਘਟਨਾ ਸਾਹਮਣੇ ਆ ਰਹੀ ਆ ਉਹ ਅੱਜ ਕਪੂਰ ਦੇ ਪਿੰਡ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਦੋ ਅਣਪਛਾਤੇ ਵਿਅਕਤੀ ਘਰ ਵਿੱਚ ਮੌਜੂਦ ਹੁੰਦੇ ਨੇ ਤੇ ਮੌਜੂਦ ਹੋਣ ਦੇ ਉਪਰੰਤ ਹੀ ਜਦੋਂ ਉੱਥੇ ਘਰ ਪਹੁੰਚਦੇ ਨੇ ਤਾਂ ਦਰਵਾਜ਼ਾ ਖੜਕਾਇਆ ਜਾਂਦਾ ਹੈ ਤੇ ਦਰਵਾਜ਼ਾ ਖਟਖਟਾਉਣ ਦੇ ਦੌਰਾਨ ਹੀ ਉੱਥੋਂ ਇੱਕ ਲੜਕੀ ਔਰਤ ਬਾਹਰ ਆਉਂਦੀ ਹੈ, ਉਸ ਲੜਕੇ ਦੀ ਘਰਵਾਲੀ ਬਾਹਰ ਆਉਂਦੀ ਹੈ ਤਾਂ ਉਸ ਔਰਤ ਦੇ ਵੱਲੋਂ ਪੁੱਛਿਆ ਜਾਂਦਾ ਹੈ ਕਿ ਹਾਂਜੀ ਵੀਰੇ, ਕੀ ਕੰਮ ਹੈ, ਕਿਵੇਂ ਆਏ ਹੋ? ਤਾਂ ਉਸ ਨੌਜਵਾਨਾਂ ਦੇ ਵੱਲੋਂ ਇਹ ਉੱਤਰ ਦਿੱਤਾ ਜਾਂਦਾ ਹੈ ਕਿ ਤੁਹਾਡੇ ਘਰ ਵਾਲੇ ਨੂੰ ਮਿਲਣਾ ਹੈ। ਤਾਂ ਤੁਰੰਤ ਹੀ ਲੜਕੀ ਦੇ ਵੱਲੋਂ, ਉਸ ਔਰਤ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਦੂਜੇ ਦਰਵਾਜ਼ੇ ਵਿੱਚ ਦੀ ਤੁਸੀਂ ਅੰਦਰ ਆ ਜਾਓ। ਤਾਂ ਤੁਰੰਤ ਹੀ ਜਦੋਂ ਉਸ ਦਾ ਲੜਕਾ ਉਸ ਦੇ ਕੋਲ ਖੜਾ ਹੁੰਦਾ ਹੈ, ਜਿਸ ਦਾ ਨਾਮ ਏਕਮ ਸਿੰਘ ਹੁੰਦਾ ਹੈ, ਉਹ ਤੁਰੰਤ ਹੀ ਗੇਟ ਦੇ ਕੋਲ ਜਾਂਦਾ ਹੈ ਤਾਂ ਗੇਟ ਦੇ ਦੌਰਾਨ ਜਦੋਂ ਉੱਥੇ ਪਹੁੰਚਦਾ ਹੈ ਤਾਂ ਪਹੁੰਚਣ ਦੇ ਸਮੇਂ ਹੀ ਉਹਨਾਂ ਦੁਆਰਾ, ਉਸ ਦੋ ਨੌਜਵਾਨਾਂ ਦੁਆਰਾ ਹੀ ਆਪਣੇ ਜੇਬ ਵਿੱਚੋਂ, ਆਪਣੀ ਡੱਬ ਵਿੱਚੋਂ ਪਿਸਤੌਲ ਕੱਢਿਆ ਜਾਂਦਾ ਹੈ ਤੇ ਜਦੋਂ ਹੀ ਉਹ ਲੜਕਾ ਪਿਸਤੌਲ ਦੇਖਦਾ ਹੈ ਤਾਂ ਤੁਰੰਤ ਹੀ ਉਹ ਪਿਸਤੌਲ ਤੇ ਹੱਥ ਮਾਰ ਦਿੰਦਾ ਹੈ ਤੇ ਹੱਥ ਮਾਰਨ ਦੇ ਦੌਰਾਨ ਹੀ ਉੱਥੋਂ ਭੱਜ ਜਾਂਦਾ ਹੈ। ਤੇ ਜਲਦ ਤੋਂ ਜਲਦ ਹੀ ਉੱਥੇ ਉਸਦੇ ਮਾਤਾ ਅਤੇ ਉਹਨਾਂ ਦਾ ਇੱਕ ਸੀਰੀ ਹੁੰਦਾ ਹੈ, ਉਹ ਉੱਥੇ ਪਹੁੰਚਦਾ ਹੈ ਤੇ ਜਦੋਂ ਹੀ ਉਹ ਬਾਹਰ ਲਗਾਉਣ ਲੱਗਦੇ ਨੇ, ਦਰਵਾਜ਼ਾ ਲਗਾਉਣ ਲੱਗਦੇ ਨੇ, ਤਾਂ ਤੁਰੰਤ ਹੀ ਉੱਥੇ ਮੌਕੇ ਤੇ ਹੀ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਤੇ ਫਾਇਰਿੰਗ ਦੇ ਦੌਰਾਨ ਹੀ ਉਹਨਾਂ ਦਾ ਜੋ ਸੀਰੀ ਸੀ ਉਸਦੇ ਵੀ ਗੋਲੀ ਲੱਗ ਜਾਂਦੀ ਹੈ। ਤੇ ਦੱਸਿਆ ਗਿਆ ਹੈ ਕਿ ਜੋ ਸੀਰੀ ਸੀ ਉਹ ਤਾਂ ਘਰੋਂ ਪੈਸੇ ਲੈਣ ਆਇਆ ਸੀ, ਸਿਰਫ 500 ਰੁਪਇਆ ਲੈਣ ਉਹ ਆਪਣੇ ਮਾਲਕ ਦੇ ਘਰ ਆਇਆ ਸੀ ਤੇ ਜਦੋਂ ਹੀ ਆਉਂਦਾ ਹੈ ਤਾਂ ਤੁਰੰਤ ਹੀ ਉੱਥੇ ਦੋ ਅਣਪਛਾਤੇ ਵਿਅਕਤੀ ਵੀ ਪਹੁੰਚ ਜਾਂਦੇ ਨੇ ਤੇ ਪਹੁੰਚਣ ਦੇ ਦੌਰਾਨ ਹੀ ਇਹ ਜੋ ਖਤਰਨਾਕ ਹਾਦਸਾ ਹੈ, ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ, ਜਿੱਥੇ ਕਿ ਬੇਅਣਜਾਨੇ ਬੇਵਿਅਕਤੀ ਜੋ ਕਿ ਬਿਨਾਂ ਕਿਸੇ ਕਸੂਰ ਦੇ ਵਿਅਕਤੀ ਉੱਥੇ ਪਹੁੰਚਦੇ ਨੇ, ਉਹਨਾਂ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਜਾਣਕਾਰੀ ਮੁਤਾਬਿਕ ਇਹ ਸਾਰੀ ਗੱਲ ਦੱਸੀ ਗਈ ਹੈ, ਉਹਨਾਂ ਤੋਂ ਪੁੱਛਿਆ ਗਿਆ ਸੀ ਕਿ ਤੁਹਾਡੀ ਕੋਈ ਨਿੱਜੀ ਰੰਜਿਸ਼ ਤਾਂ ਨਹੀਂ ਜਿਸ ਕਰਕੇ ਇਹ ਜੋ ਮਾਮਲਾ ਹੈ ਉਹ ਵਾਪਰਿਆ ਹੈ, ਤਾਂ ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਨਹੀਂ, ਸਾਡਾ ਕੋਈ ਨਿੱਜੀ ਝਗੜਾ ਕਿਸੇ ਦੇ ਨਾਲ ਵੀ ਨਹੀਂ ਹੈ। ਪਰ ਅਸਲ ਵਿੱਚ ਇਹ ਜੋ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਦੋ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਘਰ ਵੜ ਕੇ ਮੌਕੇ ਤੇ ਹੀ ਉਹਨਾਂ ਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਤੇ ਇੱਕ ਵਿਅਕਤੀ ਦੀ ਤਾਂ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਦੂਜੀ ਘਟਨਾ ਜੋ ਸਾਹਮਣੇ ਆ ਰਹੀ ਆ, ਉਹ ਅੱਜ ਬਲੋਚਿਸਤਾਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੱਸਿਆ ਗਿਆ ਹੈ ਕਿ ਰਾਤ ਦੇ ਸਮੇਂ ਜਦੋਂ ਹੀ ਇੱਕ ਬੱਸ ਜਾ ਰਹੀ ਸੀ, ਕਵੇਟਾ ਤੋਂ ਲਾਹੌਰ ਬੱਸ ਜਾ ਰਹੀ ਸੀ, ਜਿਸ ਦੇ ਦੌਰਾਨ ਉੱਥੇ ਅੱਤਵਾਦੀ ਪਹੁੰਚਦੇ ਨੇ ਤੇ ਪਹੁੰਚਣ ਦੇ ਦੌਰਾਨ ਹੀ ਜੋ ਉੱਥੇ ਪਹੁੰਚ ਕੇ ਜਦੋਂ ਵੇਖਦੇ ਨੇ ਤਾਂ ਉੱਥੇ ਬੱਸ ਵਿੱਚ ਸ਼ਨਾਖਤੀ ਕਾਰਡ ਚੈੱਕ ਕੀਤਾ ਜਾਂਦਾ ਹੈ। ਜਦੋਂ ਹੀ ਉਹ ਚੈੱਕ ਕੀਤਾ ਜਾਂਦਾ ਹੈ ਤਾਂ ਉਹਨਾਂ ਦੇ ਵਿੱਚੋਂ, ਬੱਸ ਦੇ ਵਿੱਚੋਂ 7 ਭਾਰਤੀ ਮੌਜੂਦ ਹੁੰਦੇ ਨੇ ਤੇ ਉਹਨਾਂ ਨੂੰ ਜਲਦ ਤੋਂ ਜਲਦ ਬਾਹਰ ਕੱਢਿਆ ਜਾਂਦਾ ਹੈ ਤੇ ਬਾਹਰ ਕੱਢਣ ਦੇ ਦੌਰਾਨ ਹੀ ਲਾਈਨ ਵਿੱਚ ਖੜਾ ਕੇ ਉਹਨਾਂ ਤੇ ਗੋਲੀਆਂ ਦੀ ਬਰਸਾਤ ਕਰ ਦਿੱਤੀ ਜਾਂਦੀ ਹੈ ਤੇ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਦੋਸਤੋ, ਅਸਲ ਵਿੱਚ ਇਹ ਜੋ ਮਾਮਲਾ ਸਾਹਮਣੇ ਆ ਰਿਹਾ, ਉਹ ਅੱਜ ਬਲੋਚਿਸਤਾਨ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਕਵੇਟਾ ਤੋਂ ਲਾਹੌਰ ਜਾ ਰਹੀ ਬੱਸ ਸੀ, ਜਿੱਥੇ ਕਿ ਭਾਰਤੀ ਵਿਅਕਤੀ ਉਸ ਵਿੱਚ ਮੌਜੂਦ ਹੁੰਦੇ ਨੇ। 7 ਵਿਅਕਤੀ ਉਸ ਵਿੱਚ ਮੌਜੂਦ ਹੋਣ ਦੇ ਦੌਰਾਨ ਹੀ ਅੱਤਵਾਦੀ ਵਿਅਕਤੀਆਂ ਦੇ ਵੱਲੋਂ ਹੀ ਬੱਸ ਨੂੰ ਚੈੱਕ ਕੀਤਾ ਜਾਂਦਾ ਹੈ ਤੇ ਚੈੱਕ ਕਰਨ ਦੇ ਦੌਰਾਨ ਉਹਨਾਂ ਦੇ ਸ਼ਨਾਖਤੀ ਕਾਰਡ ਵੀ ਦੇਖੇ ਜਾਂਦੇ ਨੇ, ਜਿਸ ਦੇ ਦੁਆਰਾ ਇਹ ਪਤਾ ਲਗਾਇਆ ਜਾਂਦਾ ਹੈ ਕਿ ਉਹ ਜੋ 7 ਵਿਅਕਤੀ ਸੀ ਉਹ ਭਾਰਤੀ ਨੇ। ਤੇ ਜਦੋਂ ਹੀ ਉਹਨਾਂ ਨੂੰ ਪਤਾ ਲੱਗਦਾ ਹੈ ਤਾਂ ਤੁਰੰਤ ਹੀ ਉਹਨਾਂ ਨੂੰ ਬੱਸ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ ਤੇ ਬਾਹਰ ਕੱਢਣ ਦੇ ਦੌਰਾਨ ਹੀ ਉਹਨਾਂ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ ਤੇ ਮੌਕੇ ਤੇ ਹੀ ਉਹਨਾਂ 7 ਵਿਅਕਤੀਆਂ ਦੀ ਮੌਤ ਹੋ ਜਾਂਦੀ ਹੈ। ਦੋਸਤੋ, ਅੱਜ ਜੋ ਇਹ ਮਾਮਲੇ ਸਾਹਮਣੇ ਆ ਰਹੇ ਨੇ, ਜਿੱਥੇ ਕਿ ਦੋ ਘਟਨਾਵਾਂ ਦਿਮਾਗ ਨੂੰ ਸੁੰਨ ਕਰ ਦੇਣ ਵਾਲੀਆਂ ਸਾਹਮਣੇ ਆਉਂਦੀਆਂ ਨੇ, ਜਿੱਥੇ ਕਿ ਵਿਅਕਤੀਆਂ ਨੂੰ ਬਿਨਾਂ ਕਿਸੇ ਕਸੂਰ ਤੋਂ ਗੋਲੀਆਂ ਮਾਰੀਆਂ ਜਾਂਦੀਆਂ ਨੇ, ਬਿਨਾਂ ਕਿਸੇ ਗਲਤੀ ਤੋਂ। ਤੁਸੀਂ ਦੇਖੋ ਕਿ ਪਹਿਲੀ ਜੋ ਘਟਨਾ ਸੀ, ਜਿੱਥੇ ਕਿ ਦੋ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਘਰੇ ਜਾਇਆ ਜਾਂਦਾ ਹੈ ਤੇ ਘਰੇ ਜਾ ਕੇ ਹਮਲਾ ਕਰ ਦਿੱਤਾ ਜਾਂਦਾ ਹੈ, ਤੇ ਦੂਜੀ ਘਟਨਾ ਅੱਜ ਸਾਹਮਣੇ ਆ ਰਹੀ ਹੈ, ਜਿੱਥੇ ਕਿ 7 ਭਾਰਤੀ ਬੱਸ ਦੇ ਵਿੱਚ ਮੌਜੂਦ ਹੁੰਦੇ ਨੇ। ਬੱਸ ਵਿੱਚ ਮੌਜੂਦ ਹੋਣ ਦੇ ਦੌਰਾਨ ਹੀ ਉਹਨਾਂ ਨੂੰ ਬੱਸ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ ਤੇ ਬਾਅਦ ਵਿੱਚ ਉਹਨਾਂ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ ਤੇ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ। ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ ਦੋਸਤੋ, ਅੱਜ ਐਸੀਆਂ ਦੋ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਕਿ ਦਿਮਾਗ ਨੂੰ ਸੁੰਨ ਕਰ ਦਿੰਦੀਆਂ ਨੇ, ਜਿੱਥੇ ਕਿ ਬੇਕਸੂਰ ਵਿਅਕਤੀਆਂ ਨੂੰ ਗੋਲੀਆਂ ਮਾਰੀਆਂ ਜਾਂਦੀਆਂ ਨੇ ਤੇ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਪਹਿਲੀ ਘਟਨਾ ਅੱਜ ਸਾਹਮਣੇ ਆ ਰਹੀ ਆ, ਜਿੱਥੇ ਕਿ ਦੋ ਅਣਪਛਾਤੇ ਵਿਅਕਤੀ ਘਰੇ ਪਹੁੰਚਦੇ ਨੇ ਤੇ ਘਰੇ ਪਹੁੰਚਣ ਦੇ ਦੌਰਾਨ ਹੀ ਹਮਲਾ ਕਰ ਦਿੰਦੇ ਨੇ, ਗੋਲੀਆਂ ਦੇ ਨਾਲ ਬਰਸਾਤ ਕਰ ਦਿੰਦੇ ਨੇ ਤੇ ਉਹਨਾਂ ਤੇ ਘਰ ਦੇ ਹਮਲਾ ਕਰਨ ਦੇ ਦੌਰਾਨ ਹੀ ਉਹਨਾਂ ਵਿੱਚੋਂ ਇੱਕ ਵਿਅਕਤੀ ਦੀ ਤਾਂ ਮੌਤ ਹੋ ਜਾਂਦੀ ਹੈ। ਤੇ ਦੂਜੀ ਘਟਨਾ ਅੱਜ ਸਾਹਮਣੇ ਆ ਰਹੀ ਆ, ਜਿੱਥੇ ਕਿ 7 ਭਾਰਤੀਆਂ ਨੂੰ ਨਜਾਇਜ਼ ਗੱਲ ਤੋਂ, ਬਿਨਾਂ ਕਿਸੇ ਗਲਤੀ ਤੋਂ ਬੱਸ ਵਿੱਚੋਂ ਉਤਾਰ ਕੇ ਮੌਕੇ ਤੇ ਹੀ ਉਹਨਾਂ ਤੇ ਗੋਲੀਆਂ ਮਾਰੀਆਂ ਜਾਂਦੀਆਂ ਨੇ ਤੇ ਤੁਰੰਤ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ, Dr. Bakhshish Azad ਜੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ, ਅੱਜ ਜੋ ਪਹਿਲੀ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੋ ਅਣਪਛਾਤੇ ਵਿਅਕਤੀ ਹੁੰਦੇ ਨੇ, ਉਹ ਪਹਿਲਾਂ ਤਾਂ ਮੌਜੂਦਾ ਘਰ ਪਹੁੰਚਦੇ ਨੇ ਤੇ ਪਹੁੰਚਣ ਦੇ ਸਮੇਂ ਹੀ ਉਹ ਗੋਲੀਆਂ ਦੀ ਬਰਸਾਤ ਕਰ ਦਿੰਦੇ ਨੇ। ਦੋਸਤੋ, ਅਸਲ ਵਿੱਚ ਇਹ ਜੋ ਮਾਮਲਾ ਸਾਹਮਣੇ ਆ ਰਿਹਾ, ਉਹ ਅੱਜ ਕਪੂਰ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਦੱਸਿਆ ਗਿਆ ਹੈ ਕਿ ਦੋ ਅਣਪਛਾਤੇ ਵਿਅਕਤੀ ਘਰ 'ਚ ਮੌਜੂਦ ਹੁੰਦੇ ਨੇ, ਦਰਵਾਜ਼ਾ ਖਟਖਟਾਉਂਦੇ ਨੇ ਤੇ ਖੜਕਾਉਣ ਦੇ ਦੌਰਾਨ ਹੀ ਜਦੋਂ ਹੀ ਉਹ ਔਰਤ, ਘਰ ਦੀ ਔਰਤ ਬਾਹਰ ਆਉਂਦੀ ਹੈ, ਤਾਂ ਬਾਹਰ ਆਉਂਦੇ ਸਮੇਂ ਉਹ ਪੁੱਛਦੀ ਹੈ, "ਹਾਂਜੀ ਵੀਰ ਜੀ, ਕੀ ਕੰਮ ਹੈ, ਕਿਵੇਂ ਆਏ ਹੋ?" ਤਾਂ ਵਿਅਕਤੀਆਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਤੁਹਾਡੇ ਹਸਬੈਂਡ ਨੂੰ ਮਿਲਣਾ ਹੈ। ਤਾਂ ਉਸ ਔਰਤ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਤੁਸੀਂ ਅਗਲੇ ਦਰਵਾਜ਼ੇ ਆ ਜਾਓ। ਤਾਂ ਜਦੋਂ ਹੀ ਉਸ ਔਰਤ ਦਾ ਜੋ ਲੜਕਾ ਹੈ, ਬੇਟਾ, ਉਸ ਕੋਲ ਖੜਾ ਹੁੰਦਾ ਹੈ, ਤਾਂ ਉਸ ਦੇ ਦੁਆਰਾ, ਉਸ ਔਰਤ ਦੇ ਦੁਆਰਾ ਬੇਟੇ ਨੂੰ ਕਿਹਾ ਜਾਂਦਾ ਹੈ ਕਿ ਬੇਟੇ, ਚੱਲ ਬਾਹਰ ਖੋਲ੍ਹ ਆ, ਦਰਵਾਜ਼ਾ ਖੋਲ੍ਹ ਆ। ਤੇ ਜਦੋਂ ਇਹ ਦਰਵਾਜ਼ਾ ਖੋਲ੍ਹਣ ਜਾਂਦਾ ਹੈ, ਤਾਂ ਖੋਲ੍ਹਣ ਦੇ ਦੌਰਾਨ ਹੀ ਉਸ ਵਿਅਕਤੀਆਂ ਦੇ ਵੱਲੋਂ ਹੀ ਆਪਣੀ ਜੇਬ ਵਿੱਚੋਂ ਪਿਸਤੌਲ ਕੱਢਿਆ ਜਾਂਦਾ ਹੈ ਤੇ ਪਿਸਤੌਲ ਕੱਢਣ ਦੇ ਦੌਰਾਨ ਹੀ ਗੋਲੀਆਂ ਦੀ ਬਰਸਾਤ ਕੀਤੀ ਜਾਂਦੀ ਹੈ। ਪਰ ਜਦੋਂ ਹੀ ਉਸ ਬੱਚੇ ਨੂੰ ਇਹ ਗੱਲ ਦਾ ਪਤਾ ਲੱਗਦਾ ਹੈ, ਤਾਂ ਬੱਚੇ ਦੇ ਦੁਆਰਾ ਤੁਰੰਤ ਹੀ ਉਸ ਪਿਸਤੌਲ ਤੇ ਹੱਥ ਮਾਰਿਆ ਜਾਂਦਾ ਹੈ ਤੇ ਹੱਥ ਮਾਰਨ ਦੇ ਦੌਰਾਨ ਹੀ ਉਹ ਬੱਚਾ ਜੋ ਹੈ ਉਹ ਜਲਦ ਤੋਂ ਜਲਦ ਭੱਜ ਜਾਂਦਾ ਹੈ। ਤੇ ਤੁਰੰਤ ਹੀ ਉੱਥੇ ਮੌਕੇ ਤੇ ਮੌਜੂਦਾ ਮੈਂਬਰ, ਘਰ ਦੇ ਮੈਂਬਰ ਵੀ ਮੌਜੂਦ ਹੋ ਜਾਂਦੇ ਨੇ ਤੇ ਤੁਰੰਤ ਹੀ ਉਹ ਗੇਟ ਲਗਾ ਲੈਂਦੇ ਨੇ। ਪਰ ਉਹਨਾਂ ਦੁਆਰਾ, ਉਹ ਨੌਜਵਾਨਾਂ ਦੇ ਦੁਆਰਾ ਇੰਨੀ ਤੇਜ਼ ਫਾਇਰਿੰਗ ਕੀਤੀ ਜਾਂਦੀ ਹੈ, ਘੱਟੋ ਘੱਟ ਜਾਣਕਾਰੀ ਮੁਤਾਬਿਕ ਇਹ ਗੱਲ ਦੱਸੀ ਗਈ ਹੈ ਕਿ 8-9 ਫਾਇਰ, 8-9 ਗੋਲੀਆਂ ਇਹਨਾਂ ਨੇ ਸਾਡੇ ਉੱਪਰ ਚਲਾਈਆਂ, ਜਿਸ ਦੇ ਦੌਰਾਨ ਇੱਕ ਵਿਅਕਤੀ ਜੋ ਸੀਰੀ ਉਹਨਾਂ ਦੇ ਘਰੇ ਪੈਸੇ ਲੈਣ ਆਇਆ ਸੀ, ਉਹ ਤਾਂ ਸਿਰਫ ਉੱਥੇ ਖੜਾ ਹੀ ਸੀ, ਉਸ ਦੇ ਵੀ ਗੋਲੀਆਂ ਚਲਾਈਆਂ ਜਾਂਦੀਆਂ ਨੇ। ਜਾਣਕਾਰੀ ਮੁਤਾਬਿਕ ਇਹ ਗੱਲ ਦੱਸੀ ਗਈ ਹੈ ਕਿ ਉਸ ਦੀ ਵੀ ਮੌਤ ਹੋ ਗਈ ਹੈ। ਦੂਜੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਕਿ ਅੱਜ ਪਾਕਿਸਤਾਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬਲੋਚਿਸਤਾਨ ਦੇ ਇਲਾਕੇ ਵਿੱਚ 7 ਭਾਰਤੀਆਂ ਨੂੰ ਬਿਨਾਂ ਕਿਸੇ ਗਲਤੀ ਤੋਂ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਜੋ ਬਲੋਚਿਸਤਾਨ ਦੇ ਮਾਮਲੇ ਨੇ, ਘਟਨਾਵਾਂ ਨੇ, ਉਹ ਲਗਾਤਾਰ ਵਧਦੀਆਂ ਸਾਹਮਣੇ ਆ ਰਹੀਆਂ ਨੇ ਤੇ ਅੱਜ ਇੱਕ ਅਜਿਹਾ ਮਾਮਲਾ ਸਾਹਮਣੇ ਆ ਰਿਹਾ ਜਿੱਥੇ ਕਿ 7 ਭਾਰਤੀਆਂ ਨੂੰ ਬਿਨਾਂ ਕਿਸੇ ਗੱਲ ਤੋਂ ਗੋਲੀ ਮਾਰ ਦਿੱਤੀ ਗਈ ਹੈ। ਹਾਂਜੀ, ਅਸਲ ਵਿੱਚ ਇਹ ਜੋ ਮਾਮਲਾ ਸਾਹਮਣੇ ਆ ਰਿਹਾ, ਉਹ ਬਲੋਚਿਸਤਾਨ ਦੇ ਇਲਾਕੇ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਦੱਸਿਆ ਗਿਆ ਸੀ ਕਿ ਅੱਤਵਾਦੀਆਂ ਦੇ ਵੱਲੋਂ ਰਾਤ ਹਨੇਰੇ ਬੱਸ ਨੂੰ ਰੋਕਿਆ ਗਿਆ ਤੇ ਬੱਸ ਨੂੰ ਰੋਕਣ ਦੇ ਦੌਰਾਨ ਹੀ ਬੱਸ ਚੈੱਕ ਕੀਤੀ ਗਈ ਤੇ ਚੈੱਕ ਕਰਨ ਦੇ ਦੌਰਾਨ ਜਦੋਂ ਉਹ ਬੱਸ ਨੂੰ ਚੈੱਕ ਕਰਦੇ ਨੇ, ਦੇਖਦੇ ਨੇ, ਤਾਂ ਉਹਨਾਂ ਦੇ ਵੱਲੋਂ ਵਿਅਕਤੀਆਂ ਦੇ ਸ਼ਨਾਖਤੀ ਕਾਰਡ ਵੀ ਚੈੱਕ ਕੀਤੇ ਗਏ ਤੇ ਜਦੋਂ ਹੀ ਉਹ ਚੈੱਕ ਕਰਦੇ ਸੀ ਤਾਂ ਉਹਨਾਂ ਦੇ ਵਿੱਚੋਂ 7 ਭਾਰਤੀਆਂ ਦੇ ਸ਼ਨਾਖਤੀ ਕਾਰਡ ਸਾਹਮਣੇ ਆਏ। ਜਦੋਂ ਹੀ ਉਹ ਸਾਹਮਣੇ ਆਉਂਦੇ ਨੇ ਤਾਂ ਉਹਨਾਂ ਦੇ ਵੱਲੋਂ ਉਹਨਾਂ 7 ਵਿਅਕਤੀਆਂ ਨੂੰ ਬੱਸ ਵਿੱਚੋਂ ਕੱਢਿਆ ਜਾਂਦਾ ਹੈ ਤੇ ਜਦੋਂ ਹੀ ਕੱਢਿਆ ਜਾਂਦਾ ਹੈ ਤਾਂ ਉਹਨਾਂ ਨੂੰ ਬੱਸ ਤੋਂ ਉਤਾਰ ਕੇ ਮੌਕੇ ਤੇ ਹੀ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ ਤੇ ਮੌਕੇ ਤੇ ਹੀ ਉਹਨਾਂ ਸੱਤਾਂ ਵਿਅਕਤੀਆਂ ਦੀ ਮੌਤ ਹੋ ਜਾਂਦੀ ਹੈ। ਹੁਣ ਤੁਸੀਂ ਦੇਖੋ ਕਿ ਦਰਅਸਲ ਅੱਜ ਜੋ ਇਹ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਬਿਨਾਂ ਕਿਸੇ ਗਲਤੀ ਤੋਂ ਗੋਲੀਆਂ ਦੀਆਂ ਬਰਸਾਤਾਂ ਹੋ ਰਹੀਆਂ ਨੇ, ਕਈਆਂ ਵਿਅਕਤੀਆਂ ਦੀਆਂ ਜਾਨਾਂ ਵੀ ਚਲੀਆਂ ਗਈਆਂ ਨੇ। ਬਾਕੀ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ, ਮੈਂ ਤੁਹਾਡੀ ਆਪਣੀ ਜਸ਼ਨਪ੍ਰੀਤ ਕੌਰ। ਬਹੁਤ ਮਿਹਰਬਾਨੀ।